ਜਸਵਿੰਦਰ ਭੱਲਾ ਦੀ ਮੌਤ ਤੇ ਪੰਜਾਬ ਦੇ ਇੱਕ ਆਰਟਿਸਟ ਮਨਜੀਤ ਸਿੰਘ ਨੇ ਜਸਵਿੰਦਰ ਭੱਲਾ ਦਾ ਸਟੈਚੂ ਤਿਆਰ ਕਰਕੇ ਸੱਚੀ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਹੈ। ਆਰਟਿਸਟ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਜਸਵਿੰਦਰ ਭੱਲਾ ਬਾਲ ਮੁਕੱਦਮ ਸ਼ਰਮਾ ਦੀ ਜੋੜੀ, ਜਿਹੜੀ ਕਿ ਨੀਲੂ ਦੇ ਨਾਲ ਸੀ, ਤੇ ਇਹਨਾਂ ਦੇ ਛਣਕਾਟਿਆਂ ਨੇ ਚਾਚਾ ਚਿੱਤਰਾ ਦੇ ਨਾਂ ਨਾਲ ਇੰਨੀ ਮਸ਼ਹੂਰੀ ਖੱਟੀ ਕਿ ਅੱਜ ਹਰ ਇੱਕ ਪੰਜਾਬੀ ਉਹਨਾਂ ਨੂੰ ਸੁਣਨਾ ਤੇ ਐਡੀ ਵੱਡੀ ਸ਼ਖਸੀਅਤ ਦੇ ਚਲੇ ਜਾਣ ਦਾ ਬਹੁਤ ਹੀ ਖਿਆਲ ਜਿਹੜਾ ਹੈ ਪੈਦਾ ਵੀ ਨਹੀਂ ਹੋ ਸਕਦਾ। ਇਸ ਦੁੱਖ ਦੀ ਘੜੀ ਵਿੱਚੋਂ ਅਸੀਂ ਆਪਣੀ ਕਲਾ ਰਾਹੀਂ ਮੂਰਤੀ ਦੇ ਰੂਪ ਵਿੱਚ ਦੁੱਖ ਨੂੰ ਸਾਂਝਾ ਕੀਤਾ ਤੇ ਕਲਾਕਾਰੀ ਰਾਹੀਂ ਆਪਣੀ ਸ਼ਰਧਾਂਜਲੀ ਜਿਹੜੀ ਹੈ ਭੇਟ ਕੀਤੀ ਹੈ। ਜਸਵਿੰਦਰ ਭੱਲਾ ਨੂੰ ਉਹਨਾਂ ਦਾ ਚਲੇ ਜਾਣਾ ਬਹੁਤ ਹੀ ਵੱਡਾ ਘਾਟਾ। ਜਸਵਿੰਦਰ ਭੱਲਾ ਦੀ ਮੌਤ ਤੇ ਪੰਜਾਬ ਦੇ ਇੱਕ ਆਰਟਿਸਟ ਮਨਜੀਤ ਸਿੰਘ ਨੇ ਜਸਵਿੰਦਰ ਭੱਲਾ ਦਾ ਸਟੈਚੂ ਤਿਆਰ ਕਰਕੇ ਸੱਚੀ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਹੈ। ਆਰਟਿਸਟ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਜਸਵਿੰਦਰ ਭੱਲਾ ਬਾਲ ਮੁਕੱਦਮ ਸ਼ਰਮਾ ਦੀ ਜੋੜੀ, ਜਿਹੜੀ ਕਿ ਨੀਲੂ ਦੇ ਨਾਲ ਸੀ, ਤੇ ਇਹਨਾਂ ਦੇ ਛਣਕਾਟਿਆਂ ਨੇ ਚਾਚਾ ਚਿੱਤਰਾ ਦੇ ਨਾਂ ਨਾਲ ਇੰਨੀ ਮਸ਼ਹੂਰੀ ਖੱਟੀ ਕਿ ਅੱਜ ਹਰ ਇੱਕ ਪੰਜਾਬੀ ਉਹਨਾਂ ਨੂੰ ਸੁਣਨਾ ਤੇ ਐਡੀ ਵੱਡੀ ਸ਼ਖਸੀਅਤ ਦੇ ਚਲੇ ਜਾਣ ਦਾ ਬਹੁਤ ਹੀ ਖਿਆਲ ਜਿਹੜਾ ਹੈ ਪੈਦਾ ਵੀ ਨਹੀਂ ਹੋ ਸਕਦਾ। ਇਸ ਦੁੱਖ ਦੀ ਘੜੀ ਵਿੱਚੋਂ ਅਸੀਂ ਆਪਣੀ ਕਲਾ ਰਾਹੀਂ ਮੂਰਤੀ ਦੇ ਰੂਪ ਵਿੱਚ ਦੁੱਖ ਨੂੰ ਸਾਂਝਾ ਕੀਤਾ ਤੇ ਕਲਾਕਾਰੀ ਰਾਹੀਂ ਆਪਣੀ ਸ਼ਰਧਾਂਜਲੀ ਜਿਹੜੀ ਹੈ ਭੇਟ ਕੀਤੀ ਹੈ। ਜਸਵਿੰਦਰ ਭੱਲਾ ਨੂੰ ਉਹਨਾਂ ਦਾ ਚਲੇ ਜਾਣਾ। ਜਸਵਿੰਦਰ ਭੱਲਾ ਦੀ ਮੌਤ ਤੇ ਪੰਜਾਬ ਦੇ ਇੱਕ ਆਰਟਿਸਟ ਮਨਜੀਤ ਸਿੰਘ ਨੇ ਜਸਵਿੰਦਰ ਭੱਲਾ ਦਾ ਸਟੈਚੂ ਤਿਆਰ ਕਰਕੇ ਸੱਚੀ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਹੈ। ਆਰਟਿਸਟ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਜਸਵਿੰਦਰ ਭੱਲਾ ਬਾਲ ਮੁਕੱਦਮ ਸ਼ਰਮਾ ਦੀ ਜੋੜੀ, ਜਿਹੜੀ ਕਿ ਨੀਲੂ ਦੇ ਨਾਲ ਸੀ, ਤੇ ਇਹਨਾਂ ਦੇ ਛਣਕਾਟਿਆਂ ਨੇ ਚਾਚਾ ਚਿੱਤਰਾ ਦੇ ਨਾਂ ਨਾਲ ਇੰਨੀ ਮਸ਼ਹੂਰੀ ਖੱਟੀ ਕਿ ਅੱਜ ਹਰ ਇੱਕ ਪੰਜਾਬੀ ਉਹਨਾਂ ਨੂੰ ਸੁਣਨਾ ਤੇ ਐਡੀ ਵੱਡੀ ਸ਼ਖਸੀਅਤ ਦੇ ਚਲੇ ਜਾਣ ਦਾ ਬਹੁਤ ਹੀ ਖਿਆਲ ਜਿਹੜਾ ਹੈ ਪੈਦਾ ਵੀ ਨਹੀਂ ਹੋ ਸਕਦਾ। ਇਸ ਦੁੱਖ ਦੀ ਘੜੀ ਵਿੱਚੋਂ ਅਸੀਂ ਆਪਣੀ ਕਲਾ ਰਾਹੀਂ ਮੂਰਤੀ ਦੇ ਰੂਪ ਵਿੱਚ ਦੁੱਖ ਨੂੰ ਸਾਂਝਾ ਕੀਤਾ ਤੇ ਕਲਾਕਾਰੀ ਰਾਹੀਂ ਆਪਣੀ ਸ਼ਰਧਾਂਜਲੀ ਜਿਹੜੀ ਹੈ ਭੇਟ ਕੀਤੀ ਹੈ। ਜਸਵਿੰਦਰ ਭੱਲਾ ਨੂੰ ਉਹਨਾਂ ਦਾ ਚਲੇ ਜਾਣਾ ਬਹੁਤ ਹੀ ਵੱਡਾ ਘਾਟਾ। ਜਸਵਿੰਦਰ ਭੱਲਾ ਦੀ ਮੌਤ ਤੇ ਪੰਜਾਬ ਦੇ ਇੱਕ ਆਰਟਿਸਟ ਮਨਜੀਤ ਸਿੰਘ ਨੇ ਜਸਵਿੰਦਰ ਭੱਲਾ ਦਾ ਸਟੈਚੂ ਤਿਆਰ ਕਰਕੇ ਸੱਚੀ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਹੈ। ਆਰਟਿਸਟ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਜਸਵਿੰਦਰ ਭੱਲਾ ਬਾਲ ਮੁਕੱਦਮ ਸ਼ਰਮਾ ਦੀ ਜੋੜੀ, ਜਿਹੜੀ ਕਿ ਨੀਲੂ ਦੇ ਨਾਲ ਸੀ, ਤੇ ਇਹਨਾਂ ਦੇ ਛਣਕਾਟਿਆਂ ਨੇ ਚਾਚਾ ਚਿੱਤਰਾ ਦੇ ਨਾਂ ਨਾਲ ਇੰਨੀ ਮਸ਼ਹੂਰੀ ਖੱਟੀ ਕਿ ਅੱਜ ਹਰ ਇੱਕ ਪੰਜਾਬੀ ਉਹਨਾਂ ਨੂੰ ਸੁਣਨਾ ਤੇ ਐਡੀ ਵੱਡੀ ਸ਼ਖਸੀਅਤ ਦੇ ਚਲੇ ਜਾਣ ਦਾ ਬਹੁਤ ਹੀ ਖਿਆਲ ਜਿਹੜਾ ਹੈ ਪੈਦਾ ਵੀ ਨਹੀਂ ਹੋ ਸਕਦਾ। ਇਸ ਦੁੱਖ ਦੀ ਘੜੀ ਵਿੱਚੋਂ ਅਸੀਂ ਆਪਣੀ ਕਲਾ ਰਾਹੀਂ ਮੂਰਤੀ ਦੇ ਰੂਪ ਵਿੱਚ ਦੁੱਖ ਨੂੰ ਸਾਂਝਾ ਕੀਤਾ ਤੇ ਕਲਾਕਾਰੀ ਰਾਹੀਂ ਆਪਣੀ ਸ਼ਰਧਾਂਜਲੀ ਜਿਹੜੀ ਹੈ ਭੇਟ ਕੀਤੀ ਹੈ। ਜਸਵਿੰਦਰ ਭੱਲਾ ਨੂੰ ਉਹਨਾਂ ਦਾ ਚਲੇ ਜਾਣਾ ਬਹੁਤ ਹੀ ਵੱਡਾ ਘਾਟਾ ਹੈ। ਜਸਵਿੰਦਰ ਭੱਲਾ ਦੀ ਮੌਤ ਤੇ ਪੰਜਾਬ ਦੇ ਇੱਕ ਆਰਟਿਸਟ ਮਨਜੀਤ ਸਿੰਘ ਨੇ ਜਸਵਿੰਦਰ ਭੱਲਾ ਦਾ ਸਟੈਚੂ ਤਿਆਰ ਕਰਕੇ ਸੱਚੀ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਹੈ। ਆਰਟਿਸਟ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਜਸਵਿੰਦਰ ਭੱਲਾ ਬਾਲ ਮੁਕੱਦਮ ਸ਼ਰਮਾ ਦੀ ਜੋੜੀ, ਜਿਹੜੀ ਕਿ ਨੀਲੂ ਦੇ ਨਾਲ ਸੀ, ਤੇ ਇਹਨਾਂ ਦੇ ਛਣਕਾਟਿਆਂ ਨੇ ਚਾਚਾ ਚਿੱਤਰਾ ਦੇ ਨਾਂ ਨਾਲ ਇੰਨੀ ਮਸ਼ਹੂਰੀ ਖੱਟੀ ਕਿ ਅੱਜ ਹਰ ਇੱਕ ਪੰਜਾਬੀ ਉਹਨਾਂ ਨੂੰ ਸੁਣਨਾ ਤੇ ਐਡੀ ਵੱਡੀ ਸ਼ਖਸੀਅਤ ਦੇ ਚਲੇ ਜਾਣ ਦਾ ਬਹੁਤ ਹੀ ਖਿਆਲ ਜਿਹੜਾ ਹੈ ਪੈਦਾ ਵੀ ਨਹੀਂ ਹੋ ਸਕਦਾ। ਇਸ ਦੁੱਖ ਦੀ ਘੜੀ ਵਿੱਚੋਂ ਅਸੀਂ ਆਪਣੀ ਕਲਾ ਰਾਹੀਂ ਮੂਰਤੀ ਦੇ ਰੂਪ ਵਿੱਚ ਦੁੱਖ ਨੂੰ ਸਾਂਝਾ ਕੀਤਾ ਤੇ ਕਲਾਕਾਰੀ ਰਾਹੀਂ ਆਪਣੀ ਸ਼ਰਧਾਂਜਲੀ ਜਿਹੜੀ ਹੈ ਭੇਟ ਕੀਤੀ ਹੈ। ਜਸਵਿੰਦਰ ਭੱਲਾ ਨੂੰ ਉਹਨਾਂ ਦਾ ਚਲੇ ਜਾਣਾ ਬਹੁਤ ਹੀ ਵੱਡਾ ਘਾਟਾ ਹੈ।